ਪੰਜਾਬ ਸਰਕਾਰ ਵੱਲੋਂ ਭਾਵੇਂ ਪੰਜਾਬ ਦੀਆਂ ਸੜਕਾਂ ਦੀ ਨੁਹਾਰ ਬਦਲਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰੰਤੂ ਜ਼ਮੀਨੀ ਹਕੀਕਤ ਦੇ ਵਿੱਚ ਇਹ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ। ਹੁਸ਼ਿਆਰਪੁਰ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਮੁੱਖ ਹਾਈਵੇ ਦੀ ਸੜਕ ਤੇ ਗੜਸ਼ੰਕਰ ਦੇ ਪਿੰਡ ਸਮੁੰਦਰਾ ਵਿਖੇ ਵੱਡੇ ਵੱਡੇ ਟੋਏ ਪੈਣ ਦੇ ਨਾਲ ਗੱਡੀਆਂ ਦਾ ਭਾਰੀ ਨੁਕਸਾਨ ਹੋ ਰਿਹਾ ਅਤੇ ਕਈ ਵਾਰ ਵੱਡੇ ਹਾਦਸੇ ਵਾਪਰ ਜਾਂਦੇ ਹਨ। ਬਿੱਟੂ ਚੌਹਾਨ ਦੀ ਰਿਪੋਰਟ, ਗੜਸ਼ੰਕਰ।
ਮੇਰਾ ਨਾਮ ਪ੍ਰਬੋਧ ਚੰਦਰ।
ਕੀ ਕਹੋਗੇ, ਜਿਹੜੀ ਇਹ ਸੜਕ ਟੁੱਟੀ ਹੈ ਕਾਫੀ ਜਗ੍ਹਾ ਤੇ?
ਇਹ ਸੜਕ ਦਾ ਜੀ ਬਹੁਤ ਮੰਦਾ ਹਾਲ ਹੈ, ਜਿਹੜਾ ਆਪਣੇ ਗੜਸ਼ੰਕਰ ਤੋਂ ਬਲਾਚੌਰ ਰੋਡ ਜਾ ਰਿਹਾ ਜੀ। ਸਮੁੰਦੜੇ ਤੋਂ ਅੱਗੇ ਪਹਿਲਾਂ ਟੋਲ ਹੁੰਦਾ ਸੀਗਾ। ਟੋਲ ਦੇ ਹੁੰਦਿਆਂ ਤਾਂ ਚਲੋ ਕੋਈ ਇਹਦਾ ਜੀ ਮਤਲਬ ਸੁਧਾਰ ਹੋਈ ਜਾਂਦਾ ਸੀ। ਹੁਣ ਜਦੋਂ ਦਾ ਟੋਲ ਚੱਕ ਹੋਇਆ, ਉਹ ਤੋਂ ਬਾਅਦ ਇਹਦਾ ਕੋਈ ਸੁਧਾਰ ਨਹੀਂ ਹੋ ਰਿਹਾ ਤੇ ਇੱਥੇ ਲੋਕਾਂ ਨੂੰ ਬੜੀ ਪਰੇਸ਼ਾਨੀ ਆ, ਐਕਸੀਡੈਂਟ ਬੜੇ ਹੁੰਦੇ ਆ ਜੀ। ਤੇ ਕਿਰਪਾ ਕਰਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਇਹਦੀ ਮੁਰੰਮਤ ਕੀਤੀ ਜਾਵੇ। ਠੀਕ ਹੈ।
ਦੇਖ ਲਓ ਬਦਲਾਅ, ਪਿਛਲੇ ਪਾਸੇ ਦਿਖਦਾ ਹੀ ਆ। ਰਾਤ ਨੂੰ ਪੰਜ ਚਾਰ ਗੱਡੀਆਂ ਰੋਜ਼ੇ ਫੁੱਟਦੀਆਂ। ਬੰਦਾ ਪਿੱਛੋਂ ਸਪੀਡ ਨਾਲ ਆਉਂਦਾ, ਹਾਈਵੇ ਰੋਡ ਆ, ਪਤਾ ਲੱਗਦਾ ਨਹੀਂ। ਕੋਈ ਛੱਪੜ 'ਚ ਡਿੱਗਦੀਆਂ ਗੱਡੀਆਂ। ਆਹ ਬੋਰਡ ਭੰਨਿਆ ਦੇਖੋ, ਤੁਹਾਡੇ ਸਾਹਮਣੇ ਹੀ ਆ। ਹਾਂਜੀ ਹਾਂਜੀ, ਇਹ ਘੱਟੋ ਘੱਟ 2 ਸਾਲ ਹੋ ਗਏ ਹੋਣੇ। ਪਹਿਲਾਂ ਪਿੱਛੇ ਸੀ, ਪਿੱਛੇ ਹੁਣ ਇੱਥੇ ਆ ਗਿਆ। ਹਾਂਜੀ।
ਸੜਕ ਤਾਂ ਟੁੱਟੀ ਰਹਿੰਦੀ ਹੈ ਜੀ ਇੱਥੇ, ਜਦ ਵੀ ਦੇਖੋ ਉਸੇ ਵੇਲੇ ਸੜਕ ਟੁੱਟੀ ਹੋਈ ਹੈ, ਪਾਣੀ ਬਹੁਤ ਖਤਰੇ ਦਾ ਹੈ। ਤੇ ਦੂਸਰਾ ਨੰਬਰ ਗੱਡੀਆਂ ਤੇ ਗੱਡੀਆਂ ਘੁੰਮ ਘੁੰਮਦੀਆਂ ਲੱਗਦੀਆਂ ਆ, ਇਹ ਤਾਂ ਪੇਸ਼ ਨਹੀਂ ਜਾਂਦੀ ਕਿਸੇ ਦੀ ਵੀ ਕੋਈ ਵੀ।
ਐਕਸੀਡੈਂਟ ਕਹਿੰਦੇ ਬਹੁਤ
ਬਹੁਤ ਜ਼ਿਆਦਾ, ਜ਼ਿਆਦਾ, ਬਹੁਤ ਜ਼ਿਆਦਾ। ਅਸੀਂ ਬਚੇ ਹਾਂ ਜੀ, ਅਸੀਂ ਕਿਸੇ ਦੀ ਗੱਲ ਕਿਆ ਕਰਨੀ, ਅਸੀਂ ਆਪ ਬਚੇ ਹਾਂ। ਇਹ ਥੋੜ੍ਹਾ ਗੱਲ ਬਣਦੀ ਹੈ ਵੀ ਆਹ ਪਾਣੀ ਨਹੀਂ ਸਾਹਮਣਾ, ਆਹ ਪਾਣੀ ਦਾ ਕੋਈ ਹਾਲ ਹੋਇਆ। ਇਹ ਰੋਡ ਤਾਂ ਜਿਹੜਾ ਗੰਦ ਹੋਇਆ ਪਿਆ ਪਾਣੀ ਦਾ, ਕਿੰਨਾ ਕੁ ਗੰਦ ਹੈਗਾ, ਕੋਲੋਂ ਲੰਘਦੇ ਆ ਗੱਡੀ ਵਾਲੇ ਉੱਪਰ ਛਿੱਟੇ ਮਾਰਦੇ ਆ, ਮੋਟਰਸਾਈਕਲ ਤੁਰਨ ਵਾਲੇ ਨੂੰ ਤਾਂ ਤੁਰਨੇ ਨਹੀਂ ਦਿੰਦੇ।
ਮੇਰਾ ਨਾਮ ਹੈ ਸੱਜਣ ਸਿੰਘ, ਪਿੰਡ ਹੈਗਾ ਧਮਾਈ।
ਕੀ ਕਹੋਗੇ ਇਸ ਰੋਡ ਬਾਰੇ?
ਮੈਂ ਤਾਂ ਇਸ ਰੋਡ ਬਾਰੇ ਤਾਂ ਕੀ ਕਹਿਣਾ, ਇਹ ਸਰਕਾਰ ਨੂੰ ਕਹੂੰਗਾ, ਜਿਹੜੇ ਵੀ ਇਹ ਹਾਲਾਤ ਬਣਦੇ ਜਾ ਰਹੇ ਆ ਛੋਟੀਆਂ ਸੜਕਾਂ ਦੇ, ਵੱਡੇ ਹਾਈਵੇ ਨੂੰ ਤਾਂ ਵੱਡੇ ਕਾਰੋਬਾਰੀ ਸਾਰੇ ਦੇਖੀ ਜਾਂਦੇ ਆ, ਜਿਹੜੇ ਆਮ ਜਨਤਾ ਦੀਆਂ ਸੜਕਾਂ ਉਹਨਾਂ ਨੂੰ ਕੋਈ ਨਹੀਂ ਧਿਆਨ ਦਿੰਦਾ, ਠੀਕ ਨਹੀਂ? ਇਹ ਸਰਕਾਰ ਦੀ ਅਣਗਹਿਲੀ ਆ, ਆਮ ਜਨਤਾ ਨੂੰ ਤੰਗ ਪਰੇਸ਼ਾਨ ਕਰਨਾ, ਟੋਏ ਟੱਪੇ ਪਾਏ, ਇਸੇ ਕਰਕੇ ਐਕਸੀਡੈਂਟ ਹੁੰਦੇ ਆ, ਕਈ ਮੌਤਾਂ ਵੀ ਹੁੰਦੀਆਂ ਆ।